ਜਲੰਧਰ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਜਲੰਧਰ ਦੇ ਜੇਆਰਪੀ ਰੇਲਵੇ ਸਟੇਸ਼ਨ ਦੇ ਕੋਲ ਇੱਕ ਵਿਅਕਤੀ ਦੀ ਲਾਸ਼ ਪਈ ਹੋਈ ਹੈ। ਹਾਲਾਂਕਿ ਇਹ ਕਿਸੇ ਅਣਪਛਾਤੇ ਵਿਅਕਤੀ ਦੀ ਲਾਸ਼ ਹੈ। ਮੌਕੇ ਤੇ ਹੀ ਕਿਸੇ ਅਣਪਛਾਤੇ ਵਿਅਕਤੀ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਪੁਲਿਸ ਨੂੰ ਕਿ ਕੋਈ ਵਿਅਕਤੀ ਇੱਥੇ ਮ੍ਰਿਤ ਪਿਆ ਹੈ, ਜਿਸ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ। ਫਿਲਹਾਲ ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਆਲੇ ਦੁਆਲੇ ਦੇ ਲੋਕਾਂ ਤੋਂ ਵੀ ਇਸ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ।
15 ਕੁ ਮਿੰਟ ਪਹਿਲਾਂ ਸਾਨੂੰ ਇਨਫੋਰਮ ਕੀਤਾ ਰੇਲਵੇ ਮਹਿਕਮੇ ਵੱਲੋਂ ਕਿ ਇੱਕ ਵਿਅਕਤੀ ਦੀ ਲਾਸ਼ ਪਈ ਹੈ। ਮੌਕੇ ਤੇ ਆਲੇ ਦੁਆਲੇ ਪਤਾ ਕੀਤਾ ਵੀ ਨਹੀਂ ਦੱਸਿਆ ਕਿਸੇ ਨੇ, ਕਿਉਂਕਿ ਬੈਗਰ ਟਾਈਪ ਹੈ, ਆਮ ਇੱਥੇ ਸਟੇਸ਼ਨਾਂ ਤੇ ਰਹਿੰਦੇ ਆ।
ਓਕੇ, ਕੋਈ ਸ਼ਨਾਖਤ ਹੋਈ ਸਰ?
ਨਹੀਂ ਸਰ, ਹਜੇ ਕੋਈ ਕਾਗਜ਼ਾਤ ਨਹੀਂ ਮਿਲਿਆ।
ਕਿੰਨੀ ਕੁ ਉਮਰ ਲੱਗਦੀ ਹੈ ਵੈਸੇ?
ਇਹ ਸਰ 55 60 ਦੇ ਕਰੀਬ ਹੈ।
ਓਕੇ, ਕੋਈ ਕਾਗਜ਼ ਵਗੈਰਾ, ਕੋਈ ਮਾਰਕ ਵਗੈਰਾ ਹੋਵੇ?
ਨਹੀਂ ਸਰ। ਨਹੀਂ ਸਰ, ਕੋਈ ਨਹੀਂ।
ਓਕੇ।
ਇਹਦਾ ਆਪਾਂ ਐਫਰਟਸ ਕਰਦੇ ਹਾਂ। ਅਖਬਾਰ ਵਿੱਚ ਵਗੈਰਾ ਤਾਂ ਹੋਰ ਤੁਹਾਡੇ ਮਾਧਿਅਮ ਰਾਹੀਂ ਕਿਸੇ ਦੀ ਹੋਏ ਤਾਂ ਅਸੀਂ 72 ਘੰਟੇ ਲਈ ਇਹਨਾਂ ਨੂੰ ਸਿਵਲ ਹਸਪੀਟਲ ਮੋਰਚਰੀ ਰਖਾਵਾਂਗੇ ਜਲੰਧਰ ਵਿਖੇ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ
ਸੂਚਨਾ ਕਿਵੇਂ ਮਿਲੀ ਸੀ ਤੁਹਾਨੂੰ?
ਸਰ, ਇਹ ਕਿਸੇ ਅਨਨੋਨ ਪਰਸਨ ਨੇ ਨਾ ਤੇ ਰੇਲਵੇ ਸਟੇਸ਼ਨ ਤੇ ਦੱਸਿਆ ਕਿਸੇ ਨੂੰ, ਤਾਂ ਉੱਥੋਂ ਬੀਮਾ ਕਰਦੇ ਨਾ ਮੇਨ ਗੇਟ ਤੋਂ।
ਬਿਲਕੁਲ ਠੀਕ ਹੈ।
ਤੇ ਉੱਥੇ ਲੈਫਟ ਸਾਈਡ, ਰਾਈਟ ਸਾਈਡ ਤੇ ਪਈ ਸੀ ਸਟੈਂਡ ਦੇ ਕੋਲ।
ਓਕੇ।
ਹਾਂਜੀ ਸਰ।
ਤੇ ਕੋਈ ਕਾਗਜ਼ ਵਗੈਰਾ ਵੀ ਨਹੀਂ ਮਿਲਿਆ, ਜੇਬ ਵਗੈਰਾ ਜਾਂ ਕੋਈ ਆਧਾਰ ਕਾਰਡ ਕੋਈ?
ਨਹੀਂ ਸਰ, ਆਇਡੈਂਟੀਟੀ ਨਹੀਂ ਮਿਲੀ ਸਰ। ਸਿਰਫ 55 ਤੋਂ 60 ਸਾਲ ਦੇ ਕਰੀਬ ਲੱਗਦੀ।
ਕਿੰਨੀ ਉਮਰ ਹੈ ਵਿਅਕਤੀ ਦੀ? ਠੀਕ ਹੈ, ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਰ, 194 ਬੀਐਨਐਸਐਸ ਦੀ ਕਾਰਵਾਈ ਕੀਤੀ ਫਿਲਹਾਲ ਤਾਂ। ਬਾਕੀ ਜਿੱਦਾਂ ਇਹਦੇ ਬਾਹਰ ਸਾਹਮਣੇ ਉਸ ਤੋਂ ਹਿਸਾਬ ਨਾਲ ਫਿਰ ਆਪ ਮਿਸਲੇ।
ਜਲੰਧਰ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਜਲੰਧਰ ਦੇ ਜੇਆਰਪੀ ਰੇਲਵੇ ਸਟੇਸ਼ਨ ਦੇ ਕੋਲ ਇੱਕ ਵਿਅਕਤੀ ਦੀ ਲਾਸ਼ ਪਈ ਹੋਈ ਹੈ। ਹਾਲਾਂਕਿ ਇਹ ਕਿਸੇ ਅਣਪਛਾਤੇ ਵਿਅਕਤੀ ਦੀ ਲਾਸ਼ ਹੈ। ਮੌਕੇ ਤੇ ਹੀ ਕਿਸੇ ਅਣਪਛਾਤੇ ਵਿਅਕਤੀ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਪੁਲਿਸ ਨੂੰ ਕਿ ਕੋਈ ਵਿਅਕਤੀ ਇੱਥੇ ਮ੍ਰਿਤ ਪਿਆ ਹੈ, ਜਿਸ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ। ਫਿਲਹਾਲ ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਆਲੇ ਦੁਆਲੇ ਦੇ ਲੋਕਾਂ ਤੋਂ ਵੀ ਇਸ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ।
15 ਕੁ ਮਿੰਟ ਪਹਿਲਾਂ ਸਾਨੂੰ ਇਨਫੋਰਮ ਕੀਤਾ ਰੇਲਵੇ ਮਹਿਕਮੇ ਵੱਲੋਂ ਕਿ ਇੱਕ ਵਿਅਕਤੀ ਦੀ ਲਾਸ਼ ਪਈ ਹੈ। ਮੌਕੇ ਤੇ ਆਲੇ ਦੁਆਲੇ ਪਤਾ ਕੀਤਾ ਵੀ ਨਹੀਂ ਦੱਸਿਆ ਕਿਸੇ ਨੇ, ਕਿਉਂਕਿ ਬੈਗਰ ਟਾਈਪ ਹੈ, ਆਮ ਇੱਥੇ ਸਟੇਸ਼ਨਾਂ ਤੇ ਰਹਿੰਦੇ ਆ।
ਓਕੇ, ਕੋਈ ਸ਼ਨਾਖਤ ਹੋਈ ਸਰ?
ਨਹੀਂ ਸਰ, ਹਜੇ ਕੋਈ ਕਾਗਜ਼ਾਤ ਨਹੀਂ ਮਿਲਿਆ।
ਕਿੰਨੀ ਕੁ ਉਮਰ ਲੱਗਦੀ ਹੈ ਵੈਸੇ?
ਇਹ ਸਰ 55 60 ਦੇ ਕਰੀਬ ਹੈ।
ਓਕੇ, ਕੋਈ ਕਾਗਜ਼ ਵਗੈਰਾ, ਕੋਈ ਮਾਰਕ ਵਗੈਰਾ ਹੋਵੇ?
ਨਹੀਂ ਸਰ। ਨਹੀਂ ਸਰ, ਕੋਈ ਨਹੀਂ।
ਓਕੇ।
ਇਹਦਾ ਆਪਾਂ ਐਫਰਟਸ ਕਰਦੇ ਹਾਂ। ਅਖਬਾਰ ਵਿੱਚ ਵਗੈਰਾ ਤਾਂ ਹੋਰ ਤੁਹਾਡੇ ਮਾਧਿਅਮ ਰਾਹੀਂ ਕਿਸੇ ਦੀ ਹੋਏ ਤਾਂ ਅਸੀਂ 72 ਘੰਟੇ ਲਈ ਇਹਨਾਂ ਨੂੰ ਸਿਵਲ ਹਸਪੀਟਲ ਮੋਰਚਰੀ ਰਖਾਵਾਂਗੇ ਜਲੰਧਰ ਵਿਖੇ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ
ਸੂਚਨਾ ਕਿਵੇਂ ਮਿਲੀ ਸੀ ਤੁਹਾਨੂੰ?
ਸਰ, ਇਹ ਕਿਸੇ ਅਨਨੋਨ ਪਰਸਨ ਨੇ ਨਾ ਤੇ ਰੇਲਵੇ ਸਟੇਸ਼ਨ ਤੇ ਦੱਸਿਆ ਕਿਸੇ ਨੂੰ, ਤਾਂ ਉੱਥੋਂ ਬੀਮਾ ਕਰਦੇ ਨਾ ਮੇਨ ਗੇਟ ਤੋਂ।
ਬਿਲਕੁਲ ਠੀਕ ਹੈ।
ਤੇ ਉੱਥੇ ਲੈਫਟ ਸਾਈਡ, ਰਾਈਟ ਸਾਈਡ ਤੇ ਪਈ ਸੀ ਸਟੈਂਡ ਦੇ ਕੋਲ।
ਓਕੇ।
ਹਾਂਜੀ ਸਰ।
ਤੇ ਕੋਈ ਕਾਗਜ਼ ਵਗੈਰਾ ਵੀ ਨਹੀਂ ਮਿਲਿਆ, ਜੇਬ ਵਗੈਰਾ ਜਾਂ ਕੋਈ ਆਧਾਰ ਕਾਰਡ ਕੋਈ?
ਆਇਡੈਂਟੀਟੀ ਨਹੀਂ ਮਿਲੀ ਸਰ। ਸਿਰਫ 55 ਤੋਂ 60 ਸਾਲ ਦੇ ਕਰੀਬ ਲੱਗਦੀ।
ਕਿੰਨੀ ਉਮਰ ਹੈ ਵਿਅਕਤੀ ਦੀ? ਠੀਕ ਹੈ, ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਰ, 194 ਬੀਐਨਐਸਐਸ ਦੀ ਕਾਰਵਾਈ ਕੀਤੀ ਫਿਲਹਾਲ ਤਾਂ। ਬਾਕੀ ਜਿੱਦਾਂ ਇਹਦੇ ਬਾਹਰ ਸਾਹਮਣੇ ਉਸ ਤੋਂ ਹਿਸਾਬ ਨਾਲ ਫਿਰ ਆਪ ਮਿਸਲੇ।